ਪਿਆਰਿਓ, ਜਨਮ ਮਰਨ ਦਾ ਸਿਲਸਿਲਾ ਬਹੁਤ ਬੜਾ ਹੈ। ਜੇ ਸਾਨੂੰ ਇਸ ਗੱਲ ਦੀ ਕਿਤੇ ਸਮਝ ਆ ਜਾਵੇ ਤਾਂ, ਜੇ ਸਮਝ ਨਾ ਆਵੇ ਤਾਂ ਗੱਲ ਵੱਖਰੀ ਹੈ। ਹੁਣ ਸਮਝ ਆਈ ਜਿਨ੍ਹਾਂ ਨੂੰ, ਉਹਨਾਂ ਨੇ ਸਾਨੂੰ ਸਮਝਾਉਣ ਦਾ ਯਤਨ ਬਹੁਤ ਕੀਤਾ ਵੀ ਜਿੰਨਾ ਚਿਰ ਤੁਸੀਂ ਗੁਰੂ ਨਾਲ ਪਿਆਰ ਨਹੀਂ ਪਾਉਂਦੇ, ਓਨਾ ਚਿਰ ਸੰਸਾਰ ਵਿੱਚ ਤੁਸੀਂ ਮੇਰੀ ਮੇਰੀ ਕਰੀ ਜਾਓ, ਜਿੰਨੀ ਮਰਜ਼ੀ ਮੇਰੀ ਮੇਰੀ ਕਰੀ ਜਾਓ, ਪਰ ਤੇਰਾ ਹੈ ਕੁਝ ਨਹੀਂ ਸੰਸਾਰ ਤੇ। ਫਿਰ ਕਿਹੋ ਜਿਹੀ ਜ਼ਿੰਦਗੀ ਜੀਣਾ ਚਾਹੀਦਾ ਹੈ? ਕਿਹੋ ਜਿਹੀ ਜ਼ਿੰਦਗੀ ਜੀਣਾ ਚਾਹੀਦਾ ਹੈ? ਕਿਹੋ ਜਿਹੀ ਜ਼ਿੰਦਗੀ ਹੋਵੇ? ਪਾਤਸ਼ਾਹ ਕਹਿੰਦੇ ਇੰਨੇ ਕੁ ਪਿਆਰ ਵਾਲੀ ਜ਼ਿੰਦਗੀ ਹੋਵੇ ਜਿੰਨਾ ਕੁ ਪਿਆਰ ਕੁੱਤੇ ਦੇ ਕੋਲ ਹੈ, ਇੰਨਾ ਕੁ ਰੱਬ ਨਾਲ ਪਿਆਰ ਹੋਵੇ। ਹੁਣ ਕੁੱਤੇ ਦਾ ਪਿਆਰ ਮਾਲਕ ਨਾਲ ਕਿਹੋ ਜਿਹਾ ਹੈ ਤੇ ਸਾਡਾ ਰੱਬ ਨਾਲ ਇਹੋ ਜਿਹਾ ਪਿਆਰ ਕਿਵੇਂ ਬਣੂਗਾ? ਮਾਲਕ ਕੁੱਤੇ ਨੂੰ ਮਾਰਦਾ ਹੈ, ਆਪਾਂ ਕੱਲ੍ਹ ਵਿਚਾਰ ਕਰਦੇ ਸੀ। ਕੁੱਤਾ ਪੂਛ ਹਿਲਾਉਂਦਾ ਹੈ, ਫਿਰ ਵੀ ਮਾਲਕ ਦੇ ਚਰਨਾਂ ਵਿੱਚ ਡਿੱਗਦਾ ਹੈ। ਮਾਲਕ ਮਾਰੀ ਜਾਂਦਾ, ਉਹ ਪੈਰਾਂ ਵਿੱਚ ਡਿੱਗੀ ਜਾ ਰਿਹਾ। ਪਿਆਰਿਓ, ਕੁਦਰਤ ਵੱਲੋਂ ਸਾਡੇ ਕੀਤੇ ਕਰਮਾਂ ਅਨੁਸਾਰ ਸਾਨੂੰ ਦੁੱਖ ਮਿਲਦਾ ਹੈ। ਅਸੀਂ ਉਲਾਂਭੇ ਦਿੰਦੇ ਹਾਂ, ਵੱਧ ਘੱਟ ਬੋਲ ਬੋਲਦੇ ਹਾਂ, ਗੁਰੂ ਨੂੰ ਵੀ ਬੋਲਦੇ ਹਾਂ, ਖੁਦ ਖੁਦਾ ਨੂੰ ਵੀ ਬੋਲਦੇ ਹਾਂ। ਹੈ ਸਾਡੇ ਕੁੱਤੇ ਵਾਲਾ ਸੁਭਾਅ ਸਾਡੇ ਕੋਲ ਹੈ? ਪਾਤਸ਼ਾਹ ਤੇਰੇ ਕੋਲ ਏਦਾਂ ਦਾ ਕੁੱਤੇ ਦਾ ਸੁਭਾਅ ਬਣ ਜੇ। ਦੂਖ ਭੂਖ ਸਦ ਮਾਰ, ਇਹ ਭੇ ਦਾਤ ਤੇਰੀ ਦਾਤਾਰ। ਕਿਤੇ ਦੁੱਖਾਂ ਸੁੱਖਾਂ ਦੀ ਮਾਰ ਪੈਂਦੀ ਤੇਰੇ ਤੇ, ਤੇ ਗੁੱਸਾ ਨਾ ਕਰ, ਸਮਝ ਉਹਨਾਂ ਤੋਂ, ਗਿਆਨ ਲੈ ਤੋਂ ਵੀ ਇਹ ਦੁੱਖ ਆਏ ਤੇ ਕਿਉਂ ਆਏ, ਉਹਨਾਂ ਦਾ ਕਾਰਨ ਲੱਭ।
ਜੇ ਕਾਰਨ ਲੱਗੇਗਾ, ਲੱਭ ਜਾਏ, ਲੱਭ ਲਏਗਾ ਨਾ ਜਦੋਂ, ਤੇ ਤੈਨੂੰ ਇਹ ਪਤਾ ਲੱਗ ਜਾਣਾ ਵੀ ਇਹ ਸਾਰਾ ਇਹ ਦੁੱਖ ਮੇਰਾ ਸਹੇੜਿਆ ਹੋਇਆ ਹੈ, ਕਿਸੇ ਨੇ ਨਹੀਂ ਦਿੱਤਾ ਦੁੱਖ ਮੈਨੂੰ, ਮੇਰਾ ਸਹੇੜਿਆ ਹੋਇਆ ਦੁੱਖ ਹੈ। ਆਪਣੇ ਆਪ ਤੈਨੂੰ ਪਤਾ ਲੱਗ ਜਾਣਾ, ਫਿਰ ਉਲਾਂਭਾ ਨਹੀਂ ਦੇਵੇਂਗਾ। ਹੁਣ ਅਸੀਂ ਉਲਾਂਭੇ ਦਿੰਦੇ ਹਾਂ ਰੱਬ ਨੂੰ। ਕੁੱਤੇ ਨੇ ਕਦੇ ਮਾਲਕ ਨੂੰ ਉਲਾਂਭਾ ਨਹੀਂ ਦਿੱਤਾ ਵੀ ਮੈਂ ਤੇਰੀ ਰਾਖੀ ਕਰਦਾ ਹਾਂ। ਕੁੱਤੇ ਨੇ ਕਦੇ ਉਲਾਂਭਾ ਨਹੀਂ ਦਿੱਤਾ। ਅਖੀਰ ਮਾਲਕ ਨੂੰ ਪਿਆਰ ਕਰਨਾ ਪੈਂਦਾ ਕੁੱਤੇ ਨਾਲ। ਮਾਲਕ ਨੂੰ ਅਖੀਰ ਕੁੱਤੇ ਨਾਲ ਪਿਆਰ ਕਰਨਾ ਪੈਂਦਾ। ਜੇ ਸਾਡਾ ਜਦੋਂ ਇਹ ਸੁਭਾਅ ਬਣ ਗਿਆ ਵੀ ਦੁੱਖਾਂ ਨੂੰ ਵੀ ਅਸੀਂ ਆਪਣੀ ਦਾਤ ਰੱਬ ਦੀ ਸਮਝ ਲਈਏ ਵੀ ਇਹ ਵੀ ਸਾਡੇ ਤੇ ਇੱਕ ਬਖਸ਼ ਕੀਤੀ ਉਹਨੇ ਸਾਨੂੰ ਸਿਖਾਉਣ ਵਾਸਤੇ, ਸਾਨੂੰ ਸਮਝਾਉਣ ਵਾਸਤੇ। ਉੱਦਾਂ ਤੇ ਅਸੀਂ ਮੰਨਦੇ ਨਹੀਂ। ਜਦੋਂ ਮੂੰਹ ਤੇ ਥੱਪੜ ਵੱਜੇ ਉਦੋਂ ਬੱਚਾ ਨਾ ਮੰਨੇ ਤੇ ਮਾਸਟਰ ਮੂੰਹ ਤੇ ਥੱਪੜ ਮਾਰਦਾ ਨਾ, ਬੱਚਾ ਉਦੋਂ ਹੀ ਮੰਨ ਜਾਂਦਾ। ਜਾਂ ਚੋਰ ਕੋਈ ਨਾ ਮੰਨੇ, ਪੁਲਿਸ ਚਾਰ ਡੰਡੇ ਮਾਰੇ ਤਾਂ ਉਦੋਂ ਹੀ ਮੰਨ ਜਾਂਦਾ, ਮੰਨ ਜਾਂਦਾ ਨਾ। ਇਸ ਵਾਸਤੇ ਪਾਤਸ਼ਾਹ ਕਹਿੰਦੇ ਪਹਿਲਾਂ ਹੀ ਕਬੂਲ ਕਰ ਲਾ, ਪਾਤਸ਼ਾਹ ਆਹ ਦੁੱਖ ਦਿੱਤਾ ਤੂੰ ਮੈਨੂੰ ਜਿਹੜਾ, ਇਹ ਮੇਰੇ ਭਲੇ ਵਾਸਤੇ ਦਿੱਤਾ ਹੈ। ਦਾਤ ਸਮਝ ਇਹਨੂੰ, ਡਰ ਨਾ ਸਮਝ, ਦੁੱਖ ਨਾ ਸਮਝ ਇਹਨੂੰ, ਇਹ ਤੈਨੂੰ ਸਮਝਾਉਣ ਵਾਸਤੇ ਆਇਆ ਵੀ ਅੱਗੇ ਸਿੱਧੇ ਕਰਮ ਕਰ ਲਾ, ਅੱਗੇ ਭਲੇ ਕਰਮ ਕਰ ਲਾ। ਕਰਮਾਂ ਦੀ ਗੱਲ ਥੋੜ੍ਹੀ ਕਰਾਂ, ਧਿਆਨ ਨਾਲ ਸੁਣਨਾ। ਪਿਆਰੇ ਦੇਖੋ, ਕਰਮ ਕੀ ਚੀਜ਼ ਆ? ਕਰਮ ਦੇ ਕੋਲ ਕਾਗਜ਼ ਨਹੀਂ, ਕਰਮ ਦੇ ਕੋਲ ਸ਼ਾਹੀ ਨਹੀਂ, ਕਰਮ ਦੇ ਕੋਲ ਕਾਗਜ਼ ਨਹੀਂ ਜਿਹਤੇ ਉਹ ਲਿਖਦਾ ਏ। ਕਾਗਜ਼ ਨਹੀਂ, ਕਲਮ ਨਹੀਂ, ਸ਼ਾਹੀ ਨਹੀਂ, ਤੇ ਕਰਮ ਨੂੰ ਸਾਡੇ ਜੀਵਨ ਦਾ ਕਿਵੇਂ ਪਤਾ ਲੱਗਾ? ਅਸੀਂ ਕਹਿੰਦੇ ਕਰਮਾਂ ਦਾ ਭਾਣਾ ਵਰਤਦਾ ਏ, ਕੀਤੇ ਹੋਏ ਕਰਮ ਸਾਡੇ ਐਵੇਂ ਨਹੀਂ ਜਾਂਦੇ, ਚਾਹੇ ਉਹ ਭਲੇ ਆ ਤੇ ਚਾਹੇ ਬੁਰੇ ਆ। ਉਹ ਸਮਾਂ ਕਰਮ ਨਹੀਂ ਭੁੱਲਦਾ। ਐਡੀ ਵੱਡੀ ਯਾਦਦਾਸ਼ਤ ਕਰਮ ਦੀ, ਉਹਦੇ ਕੋਲ ਕੁਝ ਹੈ ਹੀ ਨਹੀਂ ਯਾਦਦਾਸ਼ਤ ਵਾਸਤੇ ਵੀ ਉਹ ਪੜ੍ਹ ਕੇ ਦੱਸ ਦੂਗਾ ਵੀ ਤੇ ਆਹ ਤੇਰੇ ਲਿਖੇ ਹੋਏ ਆ। ਕੁਝ ਵੀ ਨਹੀਂ ਉਹਦੇ ਕੋਲ, ਫਿਰ ਵੀ ਭੁੱਲਦਾ ਨਹੀਂ ਕਰਮ। ਉਹਨੇ ਮੌਕੇ ਤੇ ਆਣ ਕੇ ਆਪਣਾ ਰੰਗ ਦਿਖਾਉਣਾ ਹੀ ਦਿਖਾਉਣਾ, ਬੁਰਾ ਹੋਵੇ ਭਾਵੇਂ ਭਲਾ ਹੋਵੇ, ਇਹ ਗੱਲ ਵੱਖਰੀ ਹੈ। ਤਾਂ ਹੁਣ ਸਾਨੂੰ ਨੰਦ ਲਾਲ ਜੀ ਸਿਖਾਉਂਦੇ ਆ ਵੀ ਸੱਜਣਾ, ਕਦੇ ਕੁੱਤਾ ਬਣ ਕੇ ਗੁਰੂ ਦੇ ਚਰਨਾਂ ਵਿੱਚ ਆ, ਕਦੇ ਕੁੱਤਾ ਬਣ ਕੇ ਗੁਰੂ ਦੇ ਚਰਨਾਂ ਵਿੱਚ ਆ। ਆਪੇ ਰੋਜ਼ ਕਿਤੇ ਆਈਏ ਜਾਂ ਸਾਡੇ ਘਰੇ ਹੁਕਮਨਾਮਾ ਲਿਆ ਜਾਵੇ, ਕਿਤੇ ਕਿਤੇ ਥੋੜਾ ਜਿਹਾ ਸਖਤ ਆ ਜਾਵੇ ਨਾ ਹੁਕਮਨਾਮਾ, ਉਹ ਹੁੰਦੀ ਤਾੜਨਾ ਹੈ, ਥੋੜਾ ਦਬਕਦਾ ਹੈ ਪਾਤਸ਼ਾਹ ਸਾਨੂੰ ਵੀ ਆਹ ਗਲਤੀਆਂ ਨਾ ਕਰ, ਤੇਰਾ ਭਲਾ ਇਹਦੇ ਵਿੱਚ, ਤੂੰ ਇਹ ਗਲਤੀਆਂ ਨਾ ਕਰ। ਥੋੜੀ ਜਿਹੀ ਸਖਤਾਈ ਨਾਲ ਕਹਿੰਦਾ ਨਾ, ਅਸੀਂ ਕਹਿੰਦੇ ਗੁਰੂ ਦਾ ਹੁਕਮ ਬੜਾ ਸਖਤ ਆਇਆ। ਸਖਤ ਕਿਉਂ ਕਿਹਾ? ਕਿ ਸਾਨੂੰ ਚੰਗਾ ਨਹੀਂ ਲੱਗਾ, ਸਾਡੇ ਕੰਨਾਂ ਨੇ ਨਹੀਂ ਸੁਣਿਆ ਚੰਗਾ, ਵੀ ਸਾਨੂੰ ਤਾਂ ਕਹਿਣਾ ਚਾਹੀਦਾ ਸੀਗਾ ਵੀ ਸਤਿਗੁਰ ਚਰਨੀ ਲਾਇਆ, ਭਾਵੇਂ ਰਾਤ ਦਿਨ ਸ਼ਰਾਬ ਪੀਂਦੇ ਹੋਈਏ, ਤੇ ਗੁਰੂ ਕਹਿੰਦਾ ਵੀ ਮੈਂ ਤੈਨੂੰ ਆਪਣੀ ਚਰਨੀ ਲਾਇਆ। ਤੇ ਸਾਡੇ ਵਰਗਿਆਂ ਨੇ ਵੀ ਉਹੋ ਜਿਹਾ ਹੁਕਮ ਲੈਣਾ ਸੀਗਾ ਵੀ ਇਹਨੂੰ ਖੁਸ਼ ਕਰ ਦਈਏ, ਇਹ ਪੀਂਦਾ ਤੇ ਰਾਤ ਦਿਨ ਸ਼ਰਾਬ ਹੀ ਆ, ਕਰਦਾ ਤੇ ਸਾਰਾ ਸਾਰਾ ਦਿਨ ਰਾਤ ਦਿਨ ਬੁਰੇ ਹੀ ਕਰਮ ਆ, ਪਰ ਇਹਨੂੰ ਇਹ ਖੁਸ਼ ਕਰ ਦਈਏ ਵੀ ਤੈਨੂੰ ਗੁਰੂ ਨੇ ਚਰਨਾਂ ਨਾਲ ਲਾ ਲਿਆ। ਇਹ ਤੇ ਗਲਤੀ ਸਾਡੀ ਹੈ ਨਾ, ਇਹ ਤੇ ਮੇਰੇ ਵਰਗੇ ਦੀ ਗਲਤੀ ਹੈ ਨਾ, ਗੁਰੂ ਦੀ ਗਲਤੀ ਨਹੀਂ ਹੈ। ਗੁਰੂ ਨੇ ਤੇ ਜੋ ਜੀਵਨ ਦਾ ਸੱਚਾਈ ਸੀ ਉਹ ਕਹਿ ਦਿੱਤੀ, ਸਾਨੂੰ ਉਹ ਚੰਗੀ ਨਹੀਂ ਲੱਗੀ। ਅਸੀਂ ਚਾਹੁੰਦੇ ਸਾਂ ਕਿ ਗੁਰੂ ਸਾਡੀ ਵਡਿਆਈ ਕਰੇ, ਅਸੀਂ ਚਾਹੁੰਦੇ ਸਾਂ ਕਿ ਗੁਰੂ ਸਾਡੀ ਵਡਿਆਈ ਕਰੇ। ਆ ਬਈ ਵਾਹ ਬਈ ਵਾਹ, ਤੂੰ ਆ ਗਿਆ, ਰੁਮਾਲਾ ਲੈ ਕੇ ਆਇਆ, ਪ੍ਰਸ਼ਾਦ ਲੈ ਕੇ ਆਇਆ, ਕਿੰਨੇ ਪੈਸੇ ਗੋਲਕ ਪਾਏ, ਗੁਰੂ ਸਭ ਦੇਖਦਾ ਹੈ ਵੀ ਹੁਣ ਮੇਰੀ ਗੁਰੂ ਵਡਿਆਈ ਕਰੂਗਾ ਵੀ ਤੂੰ ਤਾਂ ਬਹੁਤ ਦਾਨੀ ਆ, ਤੂੰ ਤਾਂ ਬੜਾ ਪ੍ਰੇਮ ਕਰਦਾ ਮੇਰੇ ਨਾਲ। ਤੇ ਉਸ ਪ੍ਰੇਮ ਦੇ ਪਿੱਛੇ ਮੰਗਾਂ ਕਿੰਨੀਆਂ ਆ, ਲੋੜਾਂ ਕਿੰਨੀਆਂ ਆ। ਹੁਣ ਉਸ ਦਿੱਤਾ ਤਾਂ ਕੁਝ ਵੀ ਨਹੀਂ, ਨਾ ਮਾਤਰ, ਤੇ ਮੰਗਾਂ ਦੇ ਢੇਰ ਲਾਤੇ, ਆ ਵੀ ਦੇ ਦੇ ਤੇ ਆ ਵੀ ਦੇ ਦੇ। ਕਈ ਵਾਰ ਮੰਗਦਿਆਂ ਮੰਗਦਿਆਂ ਸ਼ਬਦ ਹੀ ਮੁੱਕ ਜਾਂਦੇ ਆ, ਅੱਗੇ ਪੁੱਛਣ ਮੰਗਣਾ ਹੀ ਨਹੀਂ ਆਉਂਦਾ ਕਿ ਇੰਨੀਆਂ ਮੰਗਾਂ ਜ਼ਿਆਦੀਆਂ ਹੋ ਜਾਂਦੀਆਂ, ਭੁੱਲ ਹੀ ਜਾਂਦਾ ਮੰਗਦਾ ਮੰਗਦਾ।
ਥੋੜ੍ਹਾ ਜਿਹਾ ਤਿਲ ਮਾਤਰ ਰੱਖ ਕੇ ਆਪਾਂ, ਰਵਿਦਾਸ ਸਾਹਿਬ ਜੀ ਬੈਠੇ ਨੇ ਆਪਣੇ ਕੋਲ ਹੀ, ਭਗਤ ਰਵਿਦਾਸ ਸਾਹਿਬ ਜੀ ਬੈਠੇ ਨੇ, ਇਹਨਾਂ ਨੂੰ ਪੁੱਛੋ ਇਹ ਕੀ ਕਹਿੰਦੇ ਆ। ਇਹ ਕਹਿੰਦੇ ਵੀ ਮੇਰਾ ਸੁਭਾਅ ਤਾਂ ਹੈਗਾ ਸੰਸਾਰ ਦੇ ਲੋਕੋ, ਮੈਂ ਸ਼ਰਮ ਕਰਦਾ ਏ, ਮੈਨੂੰ ਸ਼ਰਮ ਆਉਂਦੀ ਏ ਵੀ ਜਦੋਂ ਰੱਬ ਦਾ ਦਿੱਤਾ ਹੀ ਰੱਬ ਦੇ ਅੱਗੇ ਰੱਖੀ ਜਾਣਾ ਨਾ, ਗੁਰੂ ਦਾ ਦਿੱਤਾ ਹੀ ਗੁਰੂ ਦੇ ਅੱਗੇ ਰੱਖੀ ਜਾਣਾ ਹੈ, ਤੇ ਸ਼ਰਮ ਆਉਂਦੀ ਆ ਵੀ ਤੂੰ ਕੀ ਦਿੱਤਾ? ਦਿੱਤਾ ਉਹਦਾ ਦੇ ਰਿਹਾ ਉਹਨੂੰ, ਨਾਮ ਆਪਣਾ ਕਰਾ ਰਿਹਾ ਏ, ਲੈ ਕੇ ਕਿੱਥੋਂ ਆਇਆ ਏ? ਕਿਹਨੇ ਦਿੱਤਾ ਤੈਨੂੰ ਇਹ? ਤੇਰੀ ਕੀ ਇਹਦੇ ਵਿੱਚ, ਤੇਰਾ ਕਿਹੜਾ ਹਿੱਸਾ ਇਹਦੇ ਵਿੱਚ? ਵਸਤ ਪਰਾਈ ਕੋਠ ਰੋਵੇ।